ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੁਲਿਸ ਕਮਿਸ਼ਨਰ ਦਫ਼ਤਰ ਜਲੰਧਰ ਪਹੁੰਚੇ ਹਾਂ ਤੇ ਸਾਡੀ ਸਮੁੱਚੀ ਸਿੱਖ ਤਾਲਮੇਲ ਕਮੇਟੀ, ਸ਼ਹੀਦ ਭਗਤ ਸਿੰਘ ਯੂਥ ਕਲੱਬ ਔਰ ਗੈਪ NGO ਔਰ ਹੋਰ ਸਾਡੇ ਵਾਤਾਵਰਨ ਪ੍ਰੇਮੀ, ਜਿੰਨੇ ਵੀ ਵਾਤਾਵਰਨ ਨੂੰ ਪਿਆਰ ਕਰਨ ਵਾਲੇ ਲੋਕ ਆ, ਸਾਰੇ ਹੀ ਅੱਜ ਅਸੀਂ ਪੁਲਿਸ ਕਮਿਸ਼ਨਰ ਦਫ਼ਤਰ ਇੱਕ ਕੰਪਲੇਂਟ ਦੇਣ ਲਈ ਪਹੁੰਚੇ ਹਾਂ। ਕੱਲ੍ਹ ਤੁਸੀਂ ਦੇਖਿਆ ਹੋਊਗਾ ਕਿ ਕਾਫੀ ਨਿਊਜ਼ ਚੈਨਲਾਂ 'ਤੇ ਖਬਰਾਂ ਵੀ ਚੱਲੀਆਂ ਕਿ ਸਿਵਲ ਸਰਜਨ ਦਫ਼ਤਰ ਦੇ ਵਿੱਚ ਜਿਹੜੇ 20 ਦੇ ਕਰੀਬ ਵੱਡੇ ਬੂਟੇ, ਜਿਹੜੇ 100-100 ਸਾਲ ਪੁਰਾਣੇ ਬੂਟੇ ਸੀ, ਉਹਨਾਂ ਦਾ ਕਤਲ ਕੀਤਾ ਗਿਆ। ਤੇ ਉਹਦੇ ਸਬੰਧ ਦੇ ਵਿੱਚ ਜਿਹੜੇ ਸਾਰੇ ਹੀ ਵਾਤਾਵਰਨ ਪ੍ਰੇਮੀਆਂ ਦੇ ਮਨਾਂ ਨੂੰ ਬੜੀ ਠੇਸ ਪਹੁੰਚੀ, ਪਰ ਪ੍ਰਸ਼ਾਸਨ ਦੀ ਪਤਾ ਨਹੀਂ ਇਹੋ ਜਿਹੀ ਕਿਹੜੀ ਮਜਬੂਰੀ ਸੀ, ਜਾਂ ਉਹ ਸਿਵਲ ਸਰਜਨ ਦੀ ਮਜਬੂਰੀ ਸੀਗੀ ਜਾਂ PWD ਦੀ ਮਜਬੂਰੀ ਸੀ, ਕਿਹੜੇ ਕਾਨੂੰਨਾਂ ਦੇ ਤਹਿਤ, ਕਿਹੜੇ ਅਧਿਕਾਰ ਦੇ ਤਹਿਤ ਜਿਹੜੀ ਇਹ ਦਰੱਖਤਾਂ ਦਾ ਕਤਲੇਆਮ ਕਰਨ ਦੀ ਜਿਹੜੀ ਪਰਮਿਸ਼ਨ ਦਿੱਤੀ ਗਈ। ਸੋ ਇਹਦੇ ਸਬੰਧ ਦੇ ਵਿੱਚ ਅੱਜ ਅਸੀਂ ਸਾਡੇ ਸਮੂਹ ਵਾਤਾਵਰਨ ਪ੍ਰੇਮੀ ਅੱਜ ਅਸੀਂ ਪੁਲਿਸ ਕਮਿਸ਼ਨਰ ਦਫ਼ਤਰ ਇੱਕ ਦਰਖਾਸਤ ਦੇਣ ਲਈ ਪਹੁੰਚੇ ਹਾਂ ਔਰ ਜਿਹੜੇ ਇਹਦੇ ਵਿੱਚ ਜ਼ਿੰਮੇਵਾਰ ਲੋਕ ਆ, ਜਿਨ੍ਹਾਂ ਨੇ ਇਹ ਕਤਲੇਆਮ ਕੀਤਾ ਹੈ, ਜਿਹੜਾ ਕੁਦਰਤ ਦੇ ਨਾਲ, ਕੁਦਰਤ ਦਾ ਕਤਲੇਆਮ ਕੀਤਾ ਆ, ਕਿਉਂਕਿ ਉਹ ਦਰੱਖਤ ਜਿਹੜੇ ਸਾਨੂੰ ਠੰਡੀਆਂ ਛਾਵਾਂ, ਠੰਡੀ ਹਵਾ ਦਿੰਦੇ ਆ ਔਰ ਆਕਸੀਜਨ ਦਿੰਦੇ ਆ ਉਹ ਔਰ ਫਲ ਦਿੰਦੇ ਆ, ਉਹਨਾਂ ਦਰੱਖਤਾਂ ਦਾ ਜਿਹੜਾ ਕਤਲ ਕੀਤਾ ਗਿਆ। ਉਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਕਿ ਜਿਹੜੇ ਸਾਡੇ ਪੁਰਾਤਨ ਦਰੱਖਤ ਸੀਗਾ, ਜਿਵੇਂ ਪਿੱਪਲ ਹੋ ਗਿਆ, ਬੋਹੜ ਆ, ਨਿੰਮ ਸੀਗੀ, ਅੰਬ ਸੀਗਾ, ਸੋ ਇਹੋ ਜਿਹੇ ਜਿਹੜਾ ਦਰੱਖਤਾਂ ਦਾ ਜਿਹੜਾ ਕਤਲੇਆਮ ਕਰਨਾ ਕਿਤੇ ਨਾ ਕਿਤੇ ਜਿਹੜਾ ਕੁਦਰਤ ਦੇ ਨਾਲ ਜਿਹੜਾ ਬਹੁਤ ਵੱਡਾ ਖਿਲਵਾੜ ਆ। ਸੋ ਇਸ ਸੰਬੰਧ ਦੇ ਵਿੱਚ ਅੱਜ ਅਸੀਂ ਜਿਹੜੀ ਇਹ ਦਰਖਾਸਤ ਦੇਣ ਲਈ ਪਹੁੰਚੇ ਹਾਂ। ਸੋ ਇਹਦੇ ਵਿੱਚ ਅਸੀਂ ਮੰਗ ਕਰਦੇ ਹਾਂ, ਤੁਹਾਡੇ ਮੀਡੀਆ ਜ਼ਰੀਏ ਵੀ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ, DC ਸਾਹਿਬ ਕੋਲੋਂ ਕਿ ਜਿਹੜੇ ਲੋਕ ਇਹਦੇ ਵਿੱਚ ਜ਼ਿੰਮੇਵਾਰ ਆ, ਉਹਨਾਂ ਦੇ ਉੱਤੇ ਸਖਤ ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋਣਾ ਚਾਹੀਦਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਜਿਹੜਾ ਇਹ ਕੁਦਰਤ ਦੇ ਨਾਲ ਖਿਲਵਾੜ ਨਾ ਕਰ ਸਕੇ। ਜਿਹੜਾ ਇਹ ਦਰੱਖਤਾਂ ਦਾ ਕਤਲੇਆਮ ਆਏ ਦਿਨ ਹੁੰਦਾ ਪਿਆ ਵਾ, ਇਹ ਇਸ ਤਰੀਕੇ ਦਾ ਕੋਈ ਕਤਲੇਆਮ ਨਾ ਕਰ ਸਕੇ। ਸੋ ਇਹ ਇੰਨਾ ਹੀ ਕਹਿੰਦਾ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਪਹਿਲਾਂ ਸਭ ਤੋਂ ਸਭ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਜੋ ਆਕਸੀਜਨ ਦੇ ਬਾਰੇ ਜਾਂ ਬੂਟਿਆਂ ਵਾਸਤੇ ਕਤਲੇਆਮ ਜਿਹੜੇ ਹੋਇਆ, ਕੱਲ੍ਹ ਵੀ ਸਿਵਲ ਸਰਜਨ ਹਸਪਤਾਲ ਦੇ ਵਿੱਚ ਹੋਇਆ, ਜੋ ਉਹਨਾਂ ਨੇ ਦਰਖਤ ਕੱਟੇ ਆ, ਉਹਨਾਂ ਕੋਲ ਪਰਮਿਸ਼ਨ ਲਈ ਜਾਂ ਕਿ ਆਪਣੇ ਆਪ, ਉਹਨਾਂ ਦਾ ਕੀ ਕਹਿਣਾ ਚਾਹੁੰਦੇ ਹੋ?
ਬਈ ਇਹੀ ਅਸੀਂ ਅੱਜ ਪੁਲਿਸ ਕਮਿਸ਼ਨਰ ਸਾਹਿਬ ਨੂੰ ਇਹੀ ਅਸੀਂ ਪੁੱਛਣਾ ਚਾਹੁੰਦੇ ਹਾਂ। ਅਸੀਂ RTI ਦੇ ਤਹਿਤ ਜਿਹੜੇ ਆ ਸਾਰੇ ਅਸੀਂ ਡਾਕੂਮੈਂਟ ਵੀ ਮੰਗਣ ਜਾ ਰਹੇ ਹਾਂ। ਔਰ ਦੇਖੋ, ਇਹ ਕੁਦਰਤ ਦਾ ਕਤਲ ਕਰਨ ਲਈ ਪਰਮਿਸ਼ਨ, ਕੌਣ ਪਰਮਿਸ਼ਨ ਦੇ ਸਕਦਾ ਆ? ਇਹ 100-100 ਸਾਲ ਪੁਰਾਣੇ ਦਰੱਖਤ ਆ, ਇਹ ਕੌਣ ਹੁੰਦੇ ਪ੍ਰਸ਼ਾਸਨ ਵਾਲੇ, ਚਾਹੇ ਉਹ PWD ਵਾਲੇ ਇਹਨਾਂ ਨੇ ਕਿਹੜੇ ਆਧਾਰ ਤੇ ਕੁਦਰਤ ਦਾ ਕਤਲ ਕਰਨ ਦੀ ਕਿਹੜੀ ਪਰਮਿਸ਼ਨ? ਕਿ ਇਹ ਇਨਸਾਨੀਅਤ ਦਾ ਕੋਈ ਫਰਜ਼ ਨਹੀਂ ਬਣਦਾ ਕਿ 100-100 ਸਾਲ ਪੁਰਾਣੇ ਜਿਹੜੇ ਦਰਖਤ ਆ ਤੁਸੀਂ ਕਤਲ ਕਰਦੇ ਹੋ? ਹੋ ਸਕਦਾ ਇਹਨਾਂ ਦਾ ਹੁਣ ਜਵਾਬ ਸਾਡੇ ਸਾਹਮਣੇ ਇਹੀ ਹੋਵੇ ਕਿ ਜੀ ਸਾਡੇ ਕੋਲ ਤਾਂ ਪਰਮਿਸ਼ਨ ਸੀ। ਕਾਹਦੀ ਪਰਮਿਸ਼ਨ? ਕੁਦਰਤ ਦਾ ਕਤਲ ਕਰਨ ਵਾਸਤੇ ਕਾਹਦੀ ਪਰਮਿਸ਼ਨ? ਕਿਹਨਾਂ ਨੇ ਇਹਨਾਂ ਨੂੰ ਅਧਿਕਾਰ ਦਿੱਤਾ ਕਿ ਇਹੋ ਜਿਹੀਆਂ ਇਹ ਪਰਮਿਸ਼ਨਾਂ ਦੇਣ ਕਿ ਜਿਹੜਾ ਕੁਦਰਤ ਦੇ ਕਾਤਲ ਬਣਦੇ ਜਾ ਰਹੇ ਆ? ਸੋ ਇਸ ਕਰਕੇ ਇਹ ਕੋਈ ਅਸੀਂ ਇਹੋ ਜਿਹੀ ਪਰਮਿਸ਼ਨ ਨੂੰ ਕੋਈ ਮਾਨਤਾ ਨਹੀਂ ਹੋਣੀ ਚਾਹੀਦੀ। ਸੋ ਸਰਕਾਰ ਨੂੰ ਚਾਹੀਦਾ ਕਿ ਇਹਦੇ ਵਿੱਚ ਦਖਲ ਦੇ ਕੇ ਇਹੋ ਜਿਹੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ, ਜਿਹੜੇ ਚੰਦ ਪੈਸਿਆਂ ਦੇ ਲਾਲਚ ਦੇ ਵਿੱਚ, ਕਿਉਂਕਿ ਉਹਦਾ ਮੁੱਲ ਜਿਹੜਾ 1.75 ਲੱਖ ਰੁਪਈਆ ਪਾਇਆ ਗਿਆ, 1,75,000 ਰੁਪਈਆ ਐਡੇ ਐਡੇ ਦਰਖਤਾਂ ਦਾ ਜਿਹੜਾ ਮੁੱਲ ਪਾਇਆ ਗਿਆ। ਅਸੀਂ 10 ਲੱਖ ਦੇਣ ਨੂੰ ਤਿਆਰ ਆ ਕਿ ਉਹ ਬੂਟੇ ਸਾਨੂੰ ਇਹ ਵਾਪਸ ਦੇ ਦੇਣਗੇ। ਜਿਹੜੀ ਉਹਦੇ ਤੋਂ ਜਿਹੜੇ ਕਿੰਨੇ ਲੋਕਾਂ ਨੂੰ ਆਕਸੀਜਨ ਮਿਲਦੀ ਸੀ, ਠੰਡੀ ਛਾਂ ਮਿਲਦੀ ਸੀ, ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਦੇ ਸੀ, ਕਿ ਉਹ ਦੁਬਾਰਾ ਸਾਨੂੰ ਦੇ ਦੇਣਗੇ। ਅਸੀਂ 10 ਦਾ 20 ਲੱਖ ਦੇਣ ਨੂੰ ਵੀ ਇਕੱਠਾ ਕਰਕੇ ਅਸੀਂ ਦੇ ਦਿੰਦੇ ਹਾਂ। ਸੋ ਇਸ ਕਰਕੇ ਇਹਦੀ ਕੋਈ ਇਹੋ ਜਿਹੀ ਪਰਮਿਸ਼ਨ ਨਹੀਂ, ਜਿਹੜੇ ਅਧਿਕਾਰੀਆਂ ਨੇ ਪਰਮਿਸ਼ਨ ਦਿੱਤੀ, ਪਹਿਲਾਂ ਪਰਚਾ ਉਹਨਾਂ ਦੇ ਉੱਤੇ ਦਰਜ ਹੋਣਾ ਚਾਹੀਦਾ ਹੈ।
ਜੇਕਰ ਨਹੀਂ ਇਹ ਪ੍ਰਸ਼ਾਸਨ ਸੁਣਦਾ, ਅਗਲੀ ਕਾਰਵਾਈ ਕੀ ਕਰ ਸਕਦੇ?
ਅਗਲੀ ਕਾਰਵਾਈ ਅਸੀਂ ਆਪਣੇ ਸਾਰੇ ਹੀ ਸਾਥੀਆਂ ਦੇ ਨਾਲ, ਸਾਡੇ ਸਿੱਖ ਤਾਲਮੇਲ ਕਮੇਟੀ ਦੇ ਸਮੂਹ ਮੈਂਬਰ ਨਾਲ ਆ ਔਰ ਹੋਰ ਜਿਹੜੀਆਂ ਸੁਸਾਇਟੀਆਂ, ਹੋਰ ਪੰਜਾਬ ਦੇ ਜਿਹੜੇ ਵਾਤਾਵਰਨ ਪ੍ਰੇਮੀ ਜਿੰਨੇ ਵੀ ਪੰਜਾਬ ਦੇ ਵਿੱਚ ਆ, ਉਹਨਾਂ ਦੇ ਨਾਲ ਅਗਲੀ ਜਿਹੜੀ ਮੀਟਿੰਗ ਕਰਕੇ ਅਗਲੀ ਰਣਨੀਤੀ ਬਣਾਵਾਂਗੇ, ਜੇ ਸਾਡੀ ਪ੍ਰਸ਼ਾਸਨ ਨਹੀਂ ਸੁਣੂਗਾ ਤਾਂ।
ਅੱਜ ਵਾਤਾਵਰਨ ਸੰਬੰਧੀ ਪ੍ਰੇਮੀ ਸੰਸਥਾਵਾਂ ਵੱਲੋਂ ਜ਼ਿਲ੍ਹਾ ਜਲੰਧਰ ਵਿੱਚ ਬਾਬਾ ਜੀ ਤੋਂ ਪ੍ਰਧਾਨ ਜੀ ਪਹੁੰਚਿਆ ਮੰਗ ਪੱਤਰ ਦੇਣ ਵਾਸਤੇ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਜੋ ਬੰਦੇ ਨੂੰ ਜੀਵਤ ਰੱਖਦਾ ਹੈ, ਜੋ ਪੌਦੇ ਆ ਵਾਸਤੇ, ਉਹਨਾਂ ਵਾਸਤੇ ਜੋ ਕਤਲੇਆਮ ਕੀਤਾ ਗਿਆ ਜਲੰਧਰ ਹਸਪਤਾਲ ਦੇ ਵਿੱਚ, ਉਹਨਾਂ ਨੂੰ ਅੱਜ ਉਹਦੇ ਸੰਬੰਧੀ ਨੋਟਿਸ ਦੇਣ ਵਾਸਤੇ ਜਾਂ ਉਹਨਾਂ ਕੋਲ ਪੰਜਾਬ ਮੰਗ ਪੱਤਰ ਦੇਣ ਵਾਸਤੇ ਪ੍ਰਧਾਨ ਜੀ ਪਹੁੰਚੇ ਜੀ ਬੱਗਾ ਜੀ। ਮੈਂ ਸਭ ਜਥੇਬੰਦੀ ਵੱਲੋਂ ਆਇਆ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਦੇਸ਼ ਵਿਦੇਸ਼ ਸੰਗਤਾਂ ਮਿਲਣ ਦਾ ਮੌਕਾ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਡੀਸੀ ਦੀ ਐਂਟਰੀ ਹੋਣਾ।
ਪੌਦਿਆਂ ਦੀ ਸ਼ੁੱਧਤਾ ਵਾਸਤੇ ਦਿੱਤਾ ਕਮਿਸ਼ਨ ਨੂੰ, ਪੁਲਿਸ ਕਮਿਸ਼ਨ ਨੂੰ ਮੰਗ ਪੱਤਰ ਵੱਖ ਵੱਖ ਜਥੇਬੰਦੀਆਂ ਨੇ।